ਫਿਲਮ 'ਚ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਆਪਣਾ ਹੀ ਜਿਹੜੇ ਚਾਹੁੰਦੇ ਸੀ ਲੋਕੀ ਪੰਜਾਬੀ ਇਸ ਚੀਜ਼ ਨੂੰ ਦੇਖਣਾ ਚਾਹੁੰਦੇ ਸੀਗੇ, ਉਹ ਸਭ ਕੁਝ ਦਿਖਾਇਆ ਗਿਆ ਮੂਵੀ 'ਚ।
ਬਹੁਤ ਜ਼ਿਆਦਾ ਸੋਹਣੀ ਫਿਲਮ ਬਣੀ ਹੋਈ ਹੈ, ਇਮੋਸ਼ਨਲ ਇੰਨੀ ਹੈ ਫਿਲਮ ਔਰ ਤੁਹਾਨੂੰ ਰੱਬ ਤੇ ਵਿਸ਼ਵਾਸ ਜਤਾਉਣ ਦੇ ਲਈ ਪੂਰਾ ਮਜਬੂਰ ਕਰਦੀ ਹੈ। ਫਿਲਮ ਦੇਖਣ ਤੋਂ ਬਾਅਦ ਜੇ ਕੋਈ ਰੱਬ ਨੂੰ ਨਹੀਂ ਮੰਨਦਾ, ਉਹ ਜ਼ਰੂਰ ਮੰਨਣ ਲੱਗ ਜਾਊਗਾ।
ਤੁਹਾਨੂੰ ਕਿਵੇਂ ਲੱਗੀ?
ਹਜੇ ਤੱਕ ਦੀ ਮੈਨੂੰ ਸਭ ਤੋਂ ਵਧੀਆ ਪੰਜਾਬੀ ਮੂਵੀ ਲੱਗੀ ਹੈ।
ਬਹੁਤ ਰਿਲੀਜੀਅਸ ਮੂਵੀ ਬਹੁਤ ਅੱਛੀ ਲੱਗੀ।
ਇਤਿਹਾਸ ਨਾਲ ਰਿਲੇਟ ਕਰਦੀ ਹੈ?
ਬਹੁਤ ਜ਼ਿਆਦਾ।
ਭਾਵੁਕ ਹੋਏ ਮੂਵੀ ਵੇਖਦੇ ਹੋਏ?
ਮੈਂ ਸੀਰੀਅਸਲੀ ਕਹਿ ਰਿਹਾ, ਬਹੁਤ ਜ਼ਿਆਦਾ ਅੰਦਰੋਂ ਇੱਕ ਐਦਾਂ ਦਾ ਮੈਨੂੰ ਐਂ ਲੱਗ ਰਿਹਾ ਸੀ ਕਿ ਮੈਂ ਆਪ ਦਰਸ਼ਨ ਕਰ ਰਿਹਾ ਗੁਰੂ ਰਾਮਦਾਸ ਜੀ ਦੇ, ਕਿ ਮੈਂ ਐਦਾਂ ਫੀਲ ਕਰ ਰਿਹਾ ਸੀ ਜਿਵੇਂ ਮੈਂ ਆਪ ਅੰਮ੍ਰਿਤਸਰ ਬੈਠਾ ਸਰੋਵਰ ਤੇ ਅੱਖਾਂ ਮੀਚ ਕੇ ਰੱਬ ਦਾ ਨਾਮ ਲੈ ਰਿਹਾ। ਤਾਂ ਬਹੁਤ ਭਾਵੁਕ ਹੋਇਆ ਇਸ ਮੂਵੀ ਨੂੰ ਦੇਖ ਕੇ।
ਪਹਿਲੀ ਮੂਵੀ ਪੰਜਾਬੀ ਮੂਵੀ ਜਿਹ 'ਚ ਮੈਂ ਐਂਡ 'ਚ ਰੋਇਆ।
ਅੱਛਾ, ਰੋਏ ਹੋ ਤੁਸੀਂ?
ਇੰਨੀ ਇਮੋਸ਼ਨਲ ਮੂਵੀ ਸੀ ਤੇ ਇੰਨੀ ਸੋਹਣੀ ਮੂਵੀ ਸੀ, ਸੱਚੀ ਬੜੀ ਖੁਸ਼ੀ ਹੋਈ ਹੈ ਜੀ ਮੂਵੀ ਦੇਖ ਕੇ।
ਬਾਪੂ ਜੀ, ਕਿਵੇਂ ਲੱਗੀ ਮੂਵੀ?
ਬਹੁਤ ਵਧੀਆ ਬੇਟੇ, ਬਹੁਤ ਅੱਛੀ।
ਲੱਗਦਾ ਇਹੋ ਜਿਹੀਆਂ ਮੂਵੀਆਂ ਹੋਰ ਬਣਨੀਆਂ ਚਾਹੀਦੀਆਂ।
ਬਣਨੀਆਂ ਚਾਹੀਦੀਆਂ, ਆਪਣੇ ਬੱਚਿਆਂ ਨੂੰ ਅੱਗੇ ਅਸੀਂ ਦਿਖਾਣਾ ਚਾਹੀਦਾ ਇੱਦਾਂ ਦੀ ਪਿਕਚਰਾਂ।
ਆਮ ਜਿਵੇਂ ਇਸ ਮੂਵੀ ਨੂੰ ਲੈ ਕੇ ਵਿਰੋਧ ਵੀ ਹੋ ਰਿਹਾ ਸੀ ਵੀ ਅਜਿਹੀ ਚਮਤਕਾਰ ਪਖੰਡ ਆ ਜੀ ਆ, ਤੁਸੀਂ ਦੇਖਿਆ?
ਨਹੀਂ, ਕੋਈ ਚਮਤਕਾਰ ਤਾਂ ਦਿਖਾਇਆ ਹੀ ਨਹੀਂ ਇਹਦੇ ਚ ਕੋਈ ਇਸ ਤਰ੍ਹਾਂ ਦਾ। ਇਹ ਤਾਂ ਕੁਦਰਤ ਦੀ ਜੋ ਹੁੰਦੀਆਂ ਸੀ, ਸਾਡੇ ਬਜ਼ੁਰਗ ਦੱਸਦੇ ਉਹੀ ਹੈਗਾ। ਜੋ ਅਸੀਂ ਬਜ਼ੁਰਗਾਂ ਤੇ ਸੁਣਦੇ ਸੀ ਪਹਿਲੇ, ਉਹੀ ਚੀਜ਼ ਦਿਖਾਈ ਗਈ।
ਬਹੁਤ ਵਧੀਆ ਕਨਸੈਪਟ ਸੀਗਾ, ਸਾਰੀਆਂ ਚੀਜ਼ਾਂ ਬਹੁਤ ਵਧੀਆ ਸੀਗੀਆਂ, ਐਕੂਰੇਟ ਸੀਗੀਆਂ। ਅੱਜ ਦੇ ਯੂਥ ਨੂੰ ਇਹ ਮੂਵੀ ਜ਼ਰੂਰ ਦੇਖਣੀ ਚਾਹੀਦੀ ਹੈ।
ਔਰ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ। I think ਬੱਚਿਆਂ ਨੂੰ ਵੀ ਦਿਖਾਉਣੀ ਚਾਹੀਦੀ ਹੈ ਮੂਵੀ, ਇੱਕ ਬਹੁਤ ਜ਼ਿਆਦਾ ਇੰਸਪੀਰੇਸ਼ਨ ਹੈ ਯੂਥ ਲਈ।
ਇਹੋ ਜਿਹੇ ਕਨਸੈਪਟ ਜਿਹੜੇ ਕਿ ਪੰਜਾਬੀ ਮੀਡੀਆ ਦੇ ਵਿੱਚ ਹੋਰ ਵੀ ਆਉਣੇ ਚਾਹੀਦੇ ਨੇ, ਕਿਉਂਕਿ ਬੱਚਿਆਂ ਨੂੰ ਕਾਫੀ ਸਾਰਾ ਇਸ ਚੀਜ਼ ਬਾਰੇ ਜਾਗਰੂਕਤਾ ਜਿਹੜੀ ਹੈ ਉਹ ਲੈਣੀ ਚਾਹੀਦੀ ਹੈ। ਓਵਰਆਲ ਮੂਵੀ ਬਹੁਤ ਵਧੀਆ ਸੀਗੀ।
ਸਰ, ਟੂ ਬੀ ਓਨੈਸਟ, ਮੇਰੇ ਕੋਲ ਵਰਡਸ ਨਹੀਂ ਹੈ। ਮੈਂ ਸਾਰਿਆਂ ਨੂੰ ਇੱਕੋ ਚੀਜ਼ ਕਹਿ ਰਹੀ ਹਾਂ ਕਿ ਪੰਜਾਬੀ ਇੰਡਸਟਰੀ ਵਾਸਤੇ ਮੇਰੀ ਰਿਸਪੈਕਟ ਅੱਜ ਬਹੁਤ ਜ਼ਿਆਦਾ ਵੱਧ ਗਈ ਹੈ। ਜਿਹੜੀ ਹਿਸਟਰੀ ਸਾਡੀ ਬੁੱਕਸ 'ਚ ਰਹਿ ਚੁੱਕੀ ਹੈ, ਉਹ ਹੁਣ ਫਾਈਨਲੀ ਸਿਨੇਮਾ ਥਰੂ ਬਾਹਰ ਆ ਰਹੀ ਹੈ। ਇੱਕ ਇੱਕ ਸੀਨ, ਮਤਲਬ ਇੱਕ ਸੀਨ ਵੀ ਇਦਾਂ ਦਾ ਨਹੀਂ ਹੈਗਾ ਜਿਹਦੇ 'ਚ ਤੁਸੀਂ ਕਹੋਗੇ, ਯਾਰ ਆ ਕੀ ਹੋ ਰਿਹਾ ਹੈ। ਤੁਸੀਂ ਇੰਨਾ ਰੋਗੇ ਮੂਵੀ ਦੇਖ ਕੇ, ਤੁਹਾਨੂੰ ਮਤਲਬ ਇਹ ਹੈ ਕਿ ਤੁਸੀਂ ਅੰਦਰ ਜਾ ਰਹੇ ਹੋ ਨਾ, ਤੁਹਾਡਾ ਹਿਰਦੇ ਪਰਿਵਰਤਨ ਹੋਣ ਵਾਲਾ ਹੈ ਅੰਦਰ ਜਾ ਕੇ। ਤੁਹਾਨੂੰ ਮਤਲਬ ਗੋਡ ਤੇ ਇੰਨਾ ਜ਼ਿਆਦਾ ਭਰੋਸਾ ਹੋ ਜਾਏਗਾ ਇਹ ਦੇਖ ਕੇ ਮੂਵੀ।
ਪਰ ਇਹ ਜੀਤ ਆ ਇੱਕ ਵਿਸ਼ਵਾਸ ਦੀ ਜਿੱਤ ਆ। ਸਾਡੇ ਗੁਰੂ ਕੋਲ ਸਭ ਕੁਝ ਹੈ। ਅਗਲੀ ਪੀੜ੍ਹੀ ਵਾਸਤੇ ਇੱਕ ਮੈਸੇਜ ਆ, ਸੰਦੇਸ਼।
ਫਾਈਨਲੀ ਕਿਸੇ ਨੂੰ ਭਗਤ ਕਹਿ ਸਕਦੇ ਆ ਨਾ, ਬੜੇ ਭਗਤ ਆਏ ਨੇ ਆਬਵੀਅਸਲੀ। ਮਤਲਬ ਜੇ ਪਿਆਰ ਕਰਨਾ ਸਿੱਖਣਾ ਹੈ ਤੇ ਬੀਬੀ ਰਜਨੀ ਤੋਂ ਸਿੱਖੋ।
SMTV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡੇ ਨਾਲ ਰਾਜਦੀਪ ਸਿੰਘ। ਜਿਸ ਘੜੀਆਂ ਦਾ ਇੰਤਜ਼ਾਰ ਸੀ ਉਹ ਘੜੀਆਂ ਨੇੜੇ ਆ ਗਈਆਂ ਨੇ। ਪਿਛਲੇ ਕੁਝ ਦਿਨਾਂ ਤੋਂ ਮੈਂ ਤੁਹਾਡੇ ਨਾਲ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰ ਰਹੀ ਸੀ ਬੀਬੀ ਰਜਨੀ ਮੂਵੀ ਨੂੰ ਲੈ ਕੇ। ਅੱਜ ਬੀਬੀ ਰਜਨੀ ਮੂਵੀ ਦੇ ਪ੍ਰੀਮੀਅਰ ਦੇ ਉੱਤੇ ਪਹੁੰਚੇ ਹਾਂ। ਫਿਲਮ ਅਸੀਂ ਦੇਖ ਲਈ ਆ, ਹੁਣ ਫਿਲਮ ਦੇਖਣ ਆਈ ਆਡੀਅੰਸ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਰਿਵਿਊ ਜਾਣਾਂਗੇ ਕਿ ਉਹਨਾਂ ਨੂੰ ਇਹ ਮੂਵੀ ਕਿੱਦਾਂ ਦੀ ਲੱਗੀ ਤੇ ਉਹਨਾਂ ਲੋਕਾਂ ਨੂੰ ਵੀ ਅਸੀਂ ਅੱਜ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਲੋਕਾਂ ਦੇ ਜ਼ੁਬਾਨੀ ਜਿਹੜੇ ਇਸ ਫਿਲਮ ਨੂੰ ਦੇਖ ਕੇ ਆਏ ਨੇ, ਜਿਹੜੇ ਕਹਿੰਦੇ ਸੀ ਕਿ ਇਹ ਪਖੰਡ ਆ, ਇਹ ਨਹੀਂ ਹੋਣਾ ਚਾਹੀਦਾ। ਤਾਂ ਆਓ ਜਾਣਦੇ ਹਾਂ, ਫਿਲਮ ਦੀ ਸਟਾਰ ਕਾਸਟ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਫਿਲਮ ਨੂੰ ਦੇਖਣ ਆਏ ਦਰਸ਼ਕਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਕਹੋਗੇ ਮੂਵੀ ਵੇਖ ਕੇ?
ਹਾਂਜੀ, ਬਹੁਤ ਅੱਛੀ, ਬਹੁਤ ਅਗਲੀ ਪੀੜ੍ਹੀ ਵਾਸਤੇ ਬਹੁਤ ਆ, ਮਤਲਬ ਦੁੱਖ ਵੀ ਬਹੁਤ ਆ, ਰੋਣਾ ਵੀ ਆਉਂਦਾ, ਪਰ ਹੋਰ ਇਹ ਦਿਖ ਨਹੀਂ ਹੈ, ਪਰ ਇਹ ਜੀਤਾ ਇੱਕ ਆ, ਵਿਸ਼ਵਾਸ ਦੀ ਜਿੱਤ ਆ।
ਭਾਵੁਕ ਵੀ ਹੋਏ?
ਸਾਡੇ ਗੁਰੂ ਕੋਲ ਸਭ ਕੁਝ ਹੈ। ਅਗਲੀ ਪੀੜ੍ਹੀ ਵਾਸਤੇ ਇੱਕ ਮੈਸੇਜ ਆ, ਸੁਨੇਹਾ।
ਮਾਤਾ ਜੀ, ਕੀ ਕਹੋਗੇ ਜੀ?
ਬਹੁਤ ਵਧੀਆ ਲੱਗੀ ਜੀ ਸਾਨੂੰ।
ਭਾਈ ਜੀ, ਕਿਵੇਂ ਲੱਗੀ ਫਿਲਮ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਫਿਲਮ ਹੈ ਔਰ ਯੋਗਰਾਜ ਦੀ ਐਕਟਿੰਗ ਬਹੁਤ ਵਧੀਆ ਹੈ ਆਪਣੇ ਮਤਲਬ ਮੈਂ
ਰੂਪੀ ਗਿੱਲ ਦੀ ਐਕਟਿੰਗ ਕਿਵੇਂ ਲੱਗੀ? ਬੀਬੀ ਰਜਨੀ ਦਾ ਕਿਰਦਾਰ ਕਿਵੇਂ?
ਬੀਬੀ ਰਜਨੀ ਦਾ ਕਿਰਦਾਰ ਬਹੁਤ ਵਧੀਆ ਹੈ ਔਰ ਵੈਸੇ ਸਾਡੇ ਜਿਹੜੇ ਆਉਣ ਵਾਲੀ ਜਨਰੇਸ਼ਨ ਨੂੰ ਵੀ ਦੇਖਣੀ ਚਾਹੀਦੀ ਹੈ ਕਿਉਂਕਿ ਪਤਾ ਲੱਗ
ਜੀ ਭਾਈ ਜੀ, ਤੁਹਾਨੂੰ ਕਿਵੇਂ ਲੱਗੀ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਫਿਲਮ 'ਚ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਆਪਣਾ ਹੀ ਜਿਹੜੇ ਚਾਹੁੰਦੇ ਸੀ ਲੋਕੀ ਪੰਜਾਬੀ ਇਸ ਚੀਜ਼ ਨੂੰ ਦੇਖਣਾ ਚਾਹੁੰਦੇ ਸੀਗੇ, ਉਹ ਸਭ ਕੁਝ ਦਿਖਾਇਆ ਗਿਆ ਮੂਵੀ ਦੇ ਵਿੱਚ। ਬਹੁਤ ਵਧੀਆ, ਧਾਰਮਿਕ ਕਹਿ ਲਓ, ਬਹੁਤ ਵਧੀਆ ਮੂਵੀ।
ਹੋਰ ਵੀ ਬਣਨੀਆਂ ਚਾਹੀਦੀਆਂ ਅਜਿਹੀਆਂ ਮੂਵੀਆਂ?
ਹਾਂਜੀ, ਬਿਲਕੁਲ ਬਣਨੀਆਂ ਚਾਹੀਦੀਆਂ ਤੇ ਨਾਲ ਦੀ ਮੂਵੀਜ਼ ਬਣਨੀਆਂ ਚਾਹੀਦੀਆਂ।
ਅੱਗੇ ਵੀ ਬਣਨੀਆਂ ਚਾਹੀਦੀਆਂ ਅਜਿਹੀਆਂ? ਹਾਂਜੀ ਸਰ, ਕਿਵੇਂ ਲੱਗੀ ਮੂਵੀ ਜੀ?
ਫਿਲਮ ਬਹੁਤ ਸੋਹਣੀ, ਬਹੁਤ ਜ਼ਿਆਦਾ ਸੋਹਣੀ ਫਿਲਮ ਬਣੀ ਹੋਈ ਹੈ। ਇਮੋਸ਼ਨਲ ਇੰਨੀ ਹੈ ਫਿਲਮ ਔਰ ਤੁਹਾਨੂੰ ਰੱਬ ਤੇ ਵਿਸ਼ਵਾਸ ਜਤਾਉਣ ਦੇ ਲਈ ਪੂਰਾ ਮਜਬੂਰ ਕਰਦੀ ਹੈ। ਫਿਲਮ ਦੇਖਣ ਤੋਂ ਬਾਅਦ ਜੇ ਕੋਈ ਰੱਬ ਨੂੰ ਨਹੀਂ ਮੰਨਦਾ, ਉਹ ਜ਼ਰੂਰ ਮੰਨਣ ਲੱਗ ਜਾਊਗਾ।
ਤੁਹਾਨੂੰ ਕਿਵੇਂ ਲੱਗੀ ਮੂਵੀ?
ਹਜੇ ਤੱਕ ਦੀ ਮੈਨੂੰ ਸਭ ਤੋਂ ਵਧੀਆ ਪੰਜਾਬੀ ਮੂਵੀ ਲੱਗੀ ਹੈ। ਮੈਂ ਇੰਨੀ ਸਾਰੀ ਮੂਵੀਆਂ ਦੇਖੀਆਂ, ਬਟ ਇਹ ਮੂਵੀ ਬੈਸਟ ਸੀ। ਇਹ 'ਚ ਪਹਿਲੀ ਮੂਵੀ ਪੰਜਾਬੀ ਮੂਵੀ ਜਿਹ 'ਚ ਮੈਂ ਐਂਡ 'ਚ ਰੋਇਆ।
ਅੱਛਾ, ਰੋਏ ਹੋ ਤੁਸੀਂ?
ਇੰਨੀ ਇਮੋਸ਼ਨਲ ਮੂਵੀ ਸੀ ਤੇ ਇੰਨੀ ਸੋਹਣੀ ਮੂਵੀ ਸੀ ਸੱਚੀ।
ਰੂਪੀ ਗਿੱਲ ਦਾ ਕਿਰਦਾਰ, ਜੱਸ ਬਾਜਵਾ ਦਾ ਕਿਰਦਾਰ ਕਿੱਦਾਂ ਦਾ ਲੱਗਿਆ?
ਦੇਖੋ ਜੀ, ਕਿਰਦਾਰ ਤਾਂ ਸਾਰਿਆਂ ਦੀ ਵਧੀਆ ਸੀ, ਸਾਰਿਆਂ ਨੇ ਐਕਟਿੰਗ ਇੰਨੀ ਸੋਹਣੀ ਕੀਤੀ ਤੇ ਨਾਲ ਤਾਂ ਸਭ ਕੁਝ ਹੀ ਵਧੀਆ ਸੀ ਮਤਲਬ ਮੂਵੀ ਦਾ, ਤੇ ਬੜੀ ਖੁਸ਼ੀ ਹੋਈ ਹੈ ਜੀ ਮੂਵੀ ਦੇਖ ਕੇ।
ਜੀ, ਕਿੰਨੇ ਨੰਬਰ ਦੇਣੇ ਚਾਹੋਗੇ?
ਜੀ, ਮੈਂ ਤਾਂ ਪੂਰੇ ਦਊਂਗਾ ਜੀ, ਵੱਧ ਦੇ ਸਕਦਾ ਵੱਧ ਦਊਂਗਾ ਜੀ। ਬਹੁਤ ਸੋਹਣੀ ਮੂਵੀ ਸੀ।
ਬਾਪੂ ਜੀ, ਕਿਵੇਂ ਲੱਗੀ ਮੂਵੀ?
ਬਹੁਤ ਵਧੀਆ ਬੇਟੇ, ਬਹੁਤ ਅੱਛੀ।
ਲੱਗਦਾ ਇਹੋ ਜਿਹੀਆਂ ਮੂਵੀਆਂ ਹੋਰ ਬਣਨੀਆਂ ਚਾਹੀਦੀਆਂ?
ਬਣਨੀਆਂ ਚਾਹੀਦੀਆਂ, ਆਪਣੇ ਬੱਚਿਆਂ ਨੂੰ ਅੱਗੇ ਅਸੀਂ ਦਿਖਾਣਾ ਚਾਹੀਦਾ ਇੱਦਾਂ ਦੀ ਪਿਕਚਰਾਂ।
ਆਮ ਜਿਵੇਂ ਇਸ ਮੂਵੀ ਨੂੰ ਲੈ ਕੇ ਵਿਰੋਧ ਵੀ ਹੋ ਰਿਹਾ ਸੀ ਵੀ ਅਜਿਹੀ ਚਮਤਕਾਰ ਪਖੰਡ ਆ ਜੀ ਆ, ਤੁਸੀਂ ਦੇਖਿਆ?
ਨਹੀਂ, ਕੋਈ ਚਮਤਕਾਰ ਤਾਂ ਦਿਖਾਇਆ ਹੀ ਨਹੀਂ ਇਹਦੇ ਚ ਕੋਈ ਇਸ ਤਰ੍ਹਾਂ ਦਾ। ਇਹ ਤਾਂ ਕੁਦਰਤ ਦੀ ਜੋ ਹੁੰਦੀਆਂ ਸੀ ਸਾਡੇ ਬਜ਼ੁਰਗ ਦੱਸਦੇ ਉਹੀ ਹੈਗਾ।
ਜੋ ਅਸੀਂ ਬਜ਼ੁਰਗਾਂ ਤੇ ਸੁਣਦੇ ਸੀ ਪਹਿਲੇ, ਉਹੀ ਚੀਜ਼ ਦਿਖਾਈ ਗਈ, ਕੋਈ ਚਮਤਕਾਰ ਨਹੀਂ ਇਹਦੇ 'ਚ।
ਜੀ,
ਬਹੁਤ ਵਧੀਆ ਮੂਵੀ, ਬਹੁਤ ਵਧੀਆ ਸੀਗੀ, ਬਹੁਤ ਵਧੀਆ ਕਨਸੈਪਟ ਸੀਗਾ, ਸਾਰੀਆਂ ਚੀਜ਼ਾਂ ਬਹੁਤ ਵਧੀਆ ਸੀਗੀਆਂ, ਐਕੂਰੇਟ ਸੀਗੀਆਂ। ਅੱਜ ਦੇ ਯੂਥ ਨੂੰ ਇਹ ਮੂਵੀ ਜ਼ਰੂਰ ਦੇਖਣੀ ਚਾਹੀਦੀ ਹੈ, ਕਿਉਂਕਿ ਇਹੋ ਜਿਹੇ ਕਨਸੈਪਟ ਜਿਹੜੇ ਕਿ ਪੰਜਾਬੀ ਮੀਡੀਆ ਦੇ ਵਿੱਚ ਹੋਰ ਵੀ ਆਉਣੇ ਚਾਹੀਦੇ ਨੇ, ਕਿਉਂਕਿ ਬੱਚਿਆਂ ਨੂੰ ਕਾਫੀ ਜ਼ਿਆਦਾ ਇਸ ਚੀਜ਼ ਬਾਰੇ ਜਾਗਰੂਕਤਾ ਜਿਹੜੀ ਹੈ ਉਹ ਲੈਣੀ ਚਾਹੀਦੀ ਹੈ। ਓਵਰਆਲ ਮੂਵੀ ਬਹੁਤ ਵਧੀਆ ਸੀਗੀ।
ਬਹੁਤ ਵਧੀਆ ਮੂਵੀ ਸੀਗੀ।
ਕਿਹਦਾ ਕਿਰਦਾਰ ਵਧੀਆ ਲੱਗਿਆ, ਰੂਪੀ ਗਿੱਲ, ਜਸ ਬਾਜਵਾ, ਯੋਗਰਾਜ?
ਸਭ ਦਾ ਕਿਰਦਾਰ ਬਹੁਤ ਸੋਹਣੇ ਸੀਗੇ, ਹਰ ਇੱਕ ਦਾ ਆਪਣਾ ਆਪਣਾ ਕਿਰਦਾਰ ਸੀ ਔਰ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ। I think ਬੱਚਿਆਂ ਨੂੰ ਵੀ ਦਿਖਾਉਣੀ ਚਾਹੀਦੀ ਹੈ ਮੂਵੀ, ਇੱਕ ਬਹੁਤ ਜ਼ਿਆਦਾ ਇਨਸਪੀਰੇਸ਼ਨ ਹੈ ਯੂਥ ਲਈ।
ਜੀ ਮੈਮ, ਬੀਬੀ ਰਜਨੀ ਦੀ ਮੂਵੀ ਦੇਖ ਕੇ ਆਏ ਹੋ ਅੱਜ ਪਹਿਲੀ ਵਾਰ। ਇਹ ਜਿਹੜੀ ਸਾਖੀ ਅਸੀਂ ਸੁਣਦੇ ਸੀ ਬਚਪਨ ਦੇ ਵਿੱਚ ਬਜ਼ੁਰਗਾਂ ਤੋਂ, ਅੱਜ ਪਰਦੇ ਦੇ ਉੱਤੇ ਦੇਖੀ। ਤੁਸੀਂ ਵੀ ਸੁਣੀ ਹੋਣੀ, ਸਭ ਨੇ ਸੁਣੀ ਆਪਾਂ ਬਚਪਨ ਦੇ ਵਿੱਚ। ਕਿੱਦਾਂ ਦਾ ਮਹਿਸੂਸ ਹੋਇਆ, ਕੀ ਅਹਿਸਾਸ?
ਸਰ, ਟੂ ਬੀ ਓਨੈਸਟ, ਮੇਰੇ ਕੋਲ ਵਰਡਸ ਨਹੀਂ ਹੈ। ਮੈਂ ਸਾਰਿਆਂ ਨੂੰ ਇੱਕੋ ਚੀਜ਼ ਕਹਿ ਰਹੀ ਹਾਂ ਕਿ ਪੰਜਾਬੀ ਇੰਡਸਟਰੀ ਵਾਸਤੇ ਮੇਰੀ ਰਿਸਪੈਕਟ ਅੱਜ ਬਹੁਤ ਜ਼ਿਆਦਾ ਵੱਧ ਗਈ ਹੈ, because Punjabi industry finally family dramas ਚੋਂ ਬਾਹਰ ਆ ਰਿਹਾ ਹੈ ਤੇ ਜਿਹੜੀ ਹਿਸਟਰੀ ਸਾਡੀ ਬੁੱਕਸ 'ਚ ਰਹਿ ਚੁੱਕੀ ਹੈ, ਉਹ ਹੁਣ ਫਾਈਨਲੀ ਸਿਨੇਮਾ ਥਰੂ ਬਾਹਰ ਆ ਰਹੀ ਹੈ, ਵਿਚ is very nice, ਕਿਉਂਕਿ ਜਿਹੜੀ ਮੇਰੀ ਯੂਥ ਹੈ ਨਾ, ਅੱਜ ਕੱਲ੍ਹ ਦੇ ਬੱਚੇ, and I am part of them, right? ਸਾਨੂੰ ਬੁੱਕਸ ਪੜ੍ਹਨੀਆਂ ਪਸੰਦ ਨਹੀਂ ਹੈ, ਹੈ ਨਾ? ਹੁਣ ਜਦੋਂ ਆਪਾਂ ਸਕੂਲ ਕਾਲਜ ਹਿਸਟਰੀ ਪੜ੍ਹਦੇ ਹਾਂ, ਰਾਈਟ, ਅਸੀਂ ਬੋਰ ਹੋ ਜਾਂਦੇ ਹਾਂ ਪੜ੍ਹ ਕੇ ਕਿ ਯਾਰ ਕੀ ਹੈ, ਹੈ ਨਾ? ਬਟ ਹੁਣ ਅਸੀਂ ਉਹੀ history same as a cinema ਰੂਪ 'ਚ, ਐਜ਼ ਅ ਮੂਵੀ ਥਰੂ ਦੇਖੀਏ ਤੇ ਮੂਵੀ ਅੰਦਰ ਵਸ ਗਈ ਹੈ। ਇੱਕ ਇੱਕ ਸੀਨ, ਮਤਲਬ ਇੱਕ ਸੀਨ ਵੀ ਇਦਾਂ ਦਾ ਨਹੀਂ ਹੈਗਾ ਜਿਹਦੇ 'ਚ ਤੁਸੀਂ ਕਹੋਗੇ ਯਾਰ ਆ ਕੀ ਹੋ ਰਿਹਾ ਹੈ। ਤੁਸੀਂ ਇੰਨਾ ਰੋਗੇ ਮੂਵੀ ਦੇਖ ਕੇ, ਤੁਹਾਨੂੰ ਮਤਲਬ ਇਹ ਹੈ ਕਿ ਤੁਸੀਂ ਅੰਦਰ ਜਾ ਰਹੇ ਹੋ ਨਾ, ਤੁਹਾਡਾ ਹਿਰਦੇ ਪਰਿਵਰਤਨ ਹੋਣ ਵਾਲਾ ਹੈ ਅੰਦਰ ਜਾ ਕੇ। ਤੁਹਾਨੂੰ ਮਤਲਬ ਗੋਡ ਤੇ ਇੰਨਾ ਜ਼ਿਆਦਾ ਭਰੋਸਾ ਹੋ ਜਾਏਗਾ ਇਹ ਦੇਖ ਕੇ movie. Finally very good movie.
ਲੱਗਦਾ ਜੇ ਇਹੀ ਮੁਸ਼ਕਲਾਂ ਜੋ ਬੀਬੀ ਰਜਨੀ ਨੇ ਸਹੀਆਂ, ਕਦੇ ਆਪਣੇ ਜ਼ਿੰਦਗੀ ਤੇ ਆਪਦੇ ਜੀਵਨ ਤੇ ਹੰਢਾਉਣੀਆਂ ਪੈ ਜਾਣ, ਕਿ ਅਸੀਂ ਓਨੇ ਕਾਬਲ ਹੈਗੀਆਂ? ਲੱਗਦਾ ਸਾਡੇ ਤੋਂ ਹੋ ਜਾਊਗਾ?
ਨਹੀਂ, ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ, ਮਤਲਬ ਮਾੜਾ ਜਿਹਾ ਜੇ parents we, I am one of them, ਮੈਂ ਨਹੀਂ ਬੋਲੂੰਗੀ ਕਿ ਸਾਨੂੰ ਮਾੜਾ ਜਿਹਾ ਕੁਝ ਪੇਰੈਂਟਸ ਵੀ ਬੋਲਦੇ ਨੇ, ਸਾਨੂੰ ਬੁਰਾ ਲੱਗ ਜਾਂਦਾ ਹੈ ਸਾਡੀ ਗੱਲ ਅੰਦਰ, ਬਟ ਬੀਬੀ ਰਜਨੀ ਨੇ ਹਰ ਇੱਕ ਕਹਿਰ, ਹਰ ਇੱਕ ਜ਼ੁਲਮ ਇੰਨੀ ਆਪਣੇ ਮਤਲਬ ਉਹਨਾਂ ਦੀ ਰਜ਼ਾ ਮੰਨੀ ਹੈ ਨਾ, ਇੰਨੀ ਰਜ਼ਾ ਮੰਨੀ ਹੈ ਕਿ ਜੇ ਗੁਰੂ ਜੀ ਤੋਂ ਪਿਆਰ ਕਰਨਾ ਹੈ ਕਿ ਫਾਈਨਲੀ ਕਿਸੇ ਨੂੰ ਭਗਤ ਕਹਿ ਸਕਦੇ ਆ ਨਾ, ਬੜੇ ਭਗਤ ਆਏ ਨੇ ਆਬਵੀਅਸਲੀ, ਮਤਲਬ ਜੇ ਪਿਆਰ ਕਰਨਾ ਸਿੱਖਣਾ ਹੈ ਤੇ ਬੀਬੀ ਰਜਨੀ ਤੋਂ ਸਿੱਖੋ।
ਜਿਵੇਂ ਅੱਜ ਕੱਲ੍ਹ ਤਾਂ ਰਿਸ਼ਤੇ ਛੇਤੀ ਟੁੱਟ ਜਾਂਦੇ ਆ, ਹਨਾ, ਨਿੱਕੀਆਂ ਜਿਹੀਆਂ ਗੱਲਾਂ ਪਿੱਛੇ ਰਿਸ਼ਤੇ ਟੁੱਟ ਜਾਂਦੇ ਆ। ਕਹਿੰਦੇ ਮੁੰਡਾ ਕੁੜੀ ਨੂੰ ਇਸ ਕਰਕੇ ਛੱਡ ਦਿੰਦਾ ਵੀ ਇਹ ਪੜ੍ਹੀ ਲਿਖੀ ਨਹੀਂ ਹੈਗੀ, ਜਾਂ ਬਹੁਤ ਕੁਝ ਹੁੰਦਾ। ਕੁੜੀਆਂ ਵੀ ਇਹ ਚੀਜ਼ ਦੇਖ ਲੈਂਦੀਆਂ ਮੁੰਡਿਆਂ ਦੇ ਵਿੱਚ, ਜੀ ਇਹ ਤਾਂ ਇਸ ਤਰੀਕੇ ਦੇ ਨਾਲ ਹੈਗਾ, ਮੈਂ ਇਹਨਾਂ ਵਿਆਹ ਕਿਉਂ ਕਰਾਵਾਂ? ਪਰ ਬੀਬੀ ਰਜਨੀ ਦੀ ਕਹਾਣੀ ਕੀ ਇਹ ਸਿੱਖਿਆ ਦੇਊ ਸਮਾਜ ਦੇ ਅੰਦਰ ਜੋ ਤਲਾਕ ਹੋ ਰਹੇ ਨੇ, ਕਿ ਉਹਨਾਂ ਦੇ ਉੱਤੇ ਠੱਲ ਪਊਗੀ?
ਬਿਲਕੁਲ, ਮੈਨੂੰ ਲੱਗਦਾ ਕਿ ਇਹ ਮੂਵੀ ਆਬਵੀਅਸਲੀ ਹਿੱਟ ਜਾਏਗੀ, ਠੀਕ ਹੈ। ਇਹ ਮੂਵੀ ਬਹੁਤ ਸਾਰੇ ਪਰਿਵਾਰਾਂ 'ਚ ਜਾਂ ਬਹੁਤ ਸਾਰੇ ਪਰਸਨ ਪੀਪਲ ਉਹਨਾਂ 'ਚ ਨਾ ਇਹ ਚੀਜ਼ ਲੈ ਕੇ ਆਏਗੀ, ਕੁਐਸਚਨ ਮਾਰਕ ਛੱਡ ਜੇ ਕਿ ਯਾਰ ਜੇ ਉਹ ਕਰ ਸਕਦੇ ਤਾਂ ਤੁਸੀਂ ਉਹਨਾਂ ਦਾ 2% ਵੀ ਨਹੀਂ ਆਪਣੇ ਆਪ 'ਚ ਲਿਆ ਸਕਦੇ। ਮਤਲਬ I hope, I really want ਕਿ ਇਹ ਮੂਵੀ ਇੱਕ ਵੱਡਾ ਚੇਂਜ ਲਿਆਵੇ। So thank you.
Thank you so much.
Movie ਬਹੁਤ ਅੱਛੀ, ਮੈਂ ਕਹਿੰਦਾ ਇੱਦਾਂ ਦੀ ਮੂਵੀਆਂ ਸਾਰਿਆਂ ਨੂੰ ਜਾਣੀ ਚਾਹੀਦੀ ਹੈ। ਇੱਕ ਸੰਦੇਸ਼ਾ ਦਿੱਤਾ ਸਾਰਿਆਂ ਨੂੰ ਬਈ ਬਹੁਤ ਰਿਲੀਜੀਅਸ ਮੂਵੀ ਬਹੁਤ ਅੱਛੀ ਲੱਗੀ।
ਇਤਿਹਾਸ ਨਾਲ ਰਿਲੇਟ ਕਰਦੀ ਹੈ।
ਬਹੁਤ ਜ਼ਿਆਦਾ।
ਭਾਵੁਕ ਹੋਏ ਮੂਵੀ ਵੇਖਦੇ ਹੋਏ?
ਮੈਂ ਸੀਰੀਅਸਲੀ ਕਹਿ ਰਿਹਾ, ਬਹੁਤ ਜ਼ਿਆਦਾ ਅੰਦਰੋਂ ਇੱਕ ਐਦਾਂ ਦਾ ਮੈਨੂੰ ਐਂ ਲੱਗ ਰਿਹਾ ਸੀ ਕਿ ਮੈਂ ਆਪ ਦਰਸ਼ਨ ਕਰ ਰਿਹਾ ਗੁਰੂ ਰਾਮਦਾਸ ਜੀ ਦੇ, ਕਿ ਮੈਂ ਐਦਾਂ ਫੀਲ ਕਰ ਰਿਹਾ ਸੀ ਜਿਵੇਂ ਮੈਂ ਆਪ ਅੰਮ੍ਰਿਤਸਰ ਬੈਠਾ ਸਰੋਵਰ ਤੇ ਅੱਖਾਂ ਮੀਚ ਕੇ ਰੱਬ ਦਾ ਨਾਮ ਲੈ ਰਿਹਾ। ਤਾਂ ਬਹੁਤ ਭਾਵੁਕ ਹੋਇਆ ਇਸ ਮੂਵੀ ਨੂੰ ਦੇਖ ਕੇ। ਔਰ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਘਰ ਬੈਠੇ ਫੈਮਿਲੀ ਮੈਂਬਰਸ ਨੇ, ਉਹ ਆਪਣੇ ਬੱਚਿਆਂ ਨੂੰ, ਸਾਰਿਆਂ ਨੂੰ ਇੱਥੇ ਮੂਵੀ ਦਿਖਾਉਣ ਲਿਆਉਣ, ਤਾਂ ਕਿ ਅੱਜ ਦੀ ਜਨਰੇਸ਼ਨ ਨੂੰ ਪਤਾ ਲੱਗੇ ਕਿ ਅੱਜ ਦੀ ਜਨਰੇਸ਼ਨ ਕਿੱਥੇ ਤੇ ਕਿੱਥੇ ਪਹੁੰਚ ਚੁੱਕੀ ਹੈ, ਤੇ ਇਹ ਮੂਵੀ ਦੇਖਣੀ ਬਹੁਤ ਜ਼ਰੂਰੀ ਹੈ ਸਾਰੇ ਲਈ।
ਕਿਵੇਂ ਲੱਗੀ ਮੂਵੀ ਤੈਨੂੰ?
ਬਹੁਤ ਵਧੀਆ ਭਾਜੀ।
ਅੱਛਾ, ਯੋਗਰਾਜ ਦੀ ਐਕਟਿੰਗ ਕਿਵੇਂ ਲੱਗੀ?
ਬਹੁਤ ਸੁਪਰ ਹਿੱਟ ਜੀ।
ਸੁਪਰ ਹਿੱਟ ਸੀ?
ਹਾਂਜੀ।
ਕਿੰਨੇ ਨੰਬਰ ਦੇਵੋਗੇ 10 ਚੋਂ?
10 ਚੋਂ 10 ਜੀ।
10 ਚੋਂ 10?
ਹਾਂਜੀ। ਇਹੋ ਜਿਹੀਆਂ ਮੂਵੀਆਂ ਹੋਰ ਬਣਨੀਆਂ ਚਾਹੀਦੀਆਂ ਜੀ। Thank you sir.